ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਆਪਣੇ ਇਸ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਕਬੱਡੀ ਦੀ ਨਵੀਂ ਅਪਡੇਟ ਲੈ ਕੇ ਤੇ ਦੋਸਤੋ ਗੱਲ ਕਰਦੇ ਹਾਂ waheguru seechewal ਦੀ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਾਡੀ ਮਾਂ ਖੇਡ ਕਬੱਡੀ ਦਾ ਧੱਕੜ ਜਾਫੀ waheguru seechewal ਪਿਛਲੇ ਦਿਨੀ ਵਿਆਹ ਦੇ ਬੰਧਨ ਵਿੱਚ ਬੱਝ ਗਿਆ ਤੇ ਦੋਸਤੋ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਿਹਾ ਹੈ। ਤਾਂ ਦੋਸਤੋ ਦਿਓ ਮੁਬਾਰਕਾਂ ਕਬੱਡੀ ਦੇ ਇਸ ਵੱਡੇ ਮੱਲ ਨੂੰ ਕਿ ਪ੍ਰਮਾਤਮਾ ਵੀਰ ਨੂੰ ਖੁਸ਼ੀਆਂ ਖੇੜੇ ਬਖਸ਼ੇ ਤੇ ਵੀਰ ਇਸੇ ਤਰ੍ਹਾਂ ਤਰੱਕੀਆਂ ਕਰਦਾ ਰਹੇ ਤੇ ਹੱਸਦਾ ਵਸਦਾ ਰਹੇ। ਤੇ ਦੋਸਤੋ ਤੁਸੀਂ ਵੀ ਦੇਖੋ ਵੀਡੀਓ ਕਿਵੇਂ waheguru seechewal ਦਾ ਘਰ ਪਹੁੰਚਣ ਤੇ ਸਵਾਗਤ ਕੀਤਾ ਗਿਆ ਤੇ ਦੇਖੋ ਵੀਰ ਕਿਵੇਂ ਟਰੈਕਟਰ ਉੱਤੇ ਟਰੈਕ ਆਪਣੇ ਨਵੇਂ ਜਿੱਤੇ ਟਰੈਕਟਰ ਨੂੰ ਸਜਾਈ ਫਿਰਦਾ। ਤੇ ਦੋਸਤੋ ਫੇਰ ਤੋਂ ਦਿਓ ਮੁਬਾਰਕਾਂ ਕਬੱਡੀ ਦੇ ਇਸ ਵੱਡੇ ਮੱਲ ਨੂੰ। ਜੁੜੇ ਰਹੋ ਚੈਨਲ ਦੇ ਨਾਲ, ਹਾਜ਼ਰ ਹੋਵਾਂਗੇ ਕਬੱਡੀ ਦੀ ਇੱਕ ਹੋਰ ਇਸ ਤਰ੍ਹਾਂ ਦੀ ਨਵੀਂ ਅਪਡੇਟ ਲੈ ਕੇ। ਧੰਨਵਾਦ।